ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸਬ ਡਿਵੀਜ਼ਨ ਕੰਪਲੈਕਸ ਭਵਾਨੀਗੜ੍ਹ ਵਿਖੇ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਜਿੱਥੇ ਤਹਿਸੀਲਦਾਰਾਂ ਵੱਲੋਂ ਸਟ੍ਰਾਈਕ ਕੀਤੀ ਗਈ ਸੀ, ਕੰਮਕਾਰ ਰੁਕੇ ਹੋਏ ਸਨ, ਜਿੱਥੇ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਤਹਿਸੀਲਦਾਰਾਂ ਨੂੰ 5 ਵਜੇ ਤੱਕ ਡਿਊਟੀਆਂ ਦੇ ਵਿੱਚ ਆਉਣ ਬਾਰੇ ਕਿਹਾ ਗਿਆ ਸੀ, ਪਰ ਭਵਾਨੀਗੜ੍ਹ ਦੇ ਵਿੱਚ ਤਹਿਸੀਲਦਾਰ ਕੰਮ ਕਰਦੇ ਨਜ਼ਰ ਆ ਰਹੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਨਾਇਬ ਤਹਿਸੀਲਦਾਰ। ਜਿੱਥੇ ਉਹਨਾਂ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਨਾਇਬ ਤਹਿਸੀਲਦਾਰ ਸਵੇਰ ਤੋਂ ਹੀ ਲੋਕਾਂ ਦੀ ਦੇਖਭਾਲ ਕਰ ਰਹੇ ਹਨ। ਸੀਐਮ ਭਗਵੰਤ ਮਾਨ ਨੇ ਅੱਜ ਜਿਉਂ ਹੀ ਤਹਿਸੀਲਾਂ 'ਚ ਛਾਪੇਮਾਰੀ ਕੀਤੀ ਤਾਂ ਅੱਜ ਤਹਿਸੀਲਦਾਰ ਹੜਤਾਲਾਂ ਸਨ। ਉੱਥੇ ਹੀ ਪੰਜਾਬ ਵਿੱਚ ਕੀਤੀ ਗਈ ਕਾਰਵਾਈ ਦੇ ਤਹਿਸੀਲਦਾਰ ਵਾਪਸ ਪਰਤਣੇ ਸ਼ੁਰੂ ਹੋ ਗਏ ਅਤੇ ਤਹਿਸੀਲਾਂ ਦੇ ਵਿੱਚ ਫਿਰ ਰੌਣਕ ਸ਼ੁਰੂ ਹੋ ਗਈ, ਜਿੱਥੇ ਕਿ ਲੋਕ ਖੱਜਲ ਖੁਆਰ ਹੋ ਰਹੇ ਸਨ। ਇਸ ਨੂੰ ਦੇਖਦਿਆਂ ਸੀਐਮ ਭਗਵੰਤ ਮਾਨ ਆਪ ਨੀਚੇ ਧਰਾਤਲ 'ਤੇ ਪਹੁੰਚੇ। ਜਦੋਂ ਉਹਨਾਂ ਨੇ ਚੈੱਕ ਸ਼ੁਰੂ ਕੀਤੀਆਂ ਤਾਂ ਇਸ ਦੇ ਨਾਲ ਕੰਮ ਹੁੰਦਾ ਨਜ਼ਰ ਆਇਆ। ਇਸ ਤਰ੍ਹਾਂ ਹੀ ਗੱਲ ਕਰੀਏ ਭਵਾਨੀਗੜ੍ਹ ਦੀ ਨਾਇਬ ਤਹਿਸੀਲਦਾਰ ਨੇ ਕਿਹਾ ਕਿ ਉਹ ਸਵੇਰ ਤੋਂ ਹੀ ਡਿਊਟੀ 'ਤੇ ਹਨ, ਜੇਕਰ ਕੋਈ ਵੀ ਕੰਮ ਕਰਾਉਣ ਲਈ ਆਉਂਦਾ ਤਾਂ ਉਸ ਦੀ ਸੇਵਾ ਲਈ ਮੌਜੂਦ ਹਨ ਅਤੇ ਮੁੱਖ ਮੰਤਰੀ ਪੰਜਾਬ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਹਨ ਅਤੇ ਉਹਨਾਂ ਦੀ ਪਾਲਣਾ ਕਰਦੇ ਉਹਨਾਂ ਨੇ ਸਹਿਮਤੀ ਪ੍ਰਗਟਾਈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਮਾਲ ਵਿਭਾਗ ਦੇ ਪਟਵਾਰੀ ਵੀ ਬੈਠੇ ਨਜ਼ਰ ਆ ਰਹੇ ਹਨ ਅਤੇ ਉਹਨਾਂ ਵੱਲੋਂ ਕੰਮ ਕੀਤੇ ਜਾ ਰਹੇ ਹਨ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ, ਜਿੱਥੇ ਕਿ ਪਟਵਾਰੀਆਂ ਵੱਲੋਂ ਮਾਲ ਮਹਿਕਮੇ ਦਾ ਫਰਦ ਕੇਂਦਰ ਦੇ ਵਿੱਚ ਤਸਵੀਰਾਂ ਦੇਖ ਸਕਦੇ ਹੋ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਸਰ, ਤੁਹਾਡਾ ਨਾਮ ਜੀ?
ਆਸ਼ੂ ਪ੍ਰਭਾਸ ਜੋਸ਼ੀ।
ਠੀਕ ਹੈ। ਸਰ, ਕਿਸ ਡੈਜ਼ਿਗਨੇਸ਼ਨ ਤੇ ਤੁਸੀਂ?
ਮੈਂ ਨਾਇਬ ਤਹਿਸੀਲਦਾਰ ਭਵਾਨੀਗੜ੍ਹ।
ਸਰ, ਅੱਜ ਤਹਿਸੀਲਦਾਰਾਂ ਦੇ ਵੱਲੋਂ ਛੁੱਟੀ ਦਾ ਜਿਹੜਾ ਕਿਹਾ ਗਿਆ ਸੀ, ਤਾਂ ਤੁਸੀਂ ਡਿਊਟੀ ਤੇ ਹੋ?
ਛੁੱਟੀ ਸੋਮਵਾਰ ਦੀ ਇੱਕ ਦਿਨ ਦੀ ਲਈ ਗਈ ਸੀ। ਉਸ ਤੋਂ ਬਾਅਦ ਸਾਰੇ ਅਸੀਂ ਹਾਜ਼ਰ ਹਾਂ।
ਠੀਕ ਹੈ, ਅੱਜ ਸਵੇਰ ਤੋਂ ਜਿਹੜਾ ਕੰਮ ਹੋ ਰਿਹਾ ਸਰ ਤਹਿਸੀਲ ਦੇ ਵਿੱਚ?
ਹਾਂ, ਪਬਲਿਕ ਦਾ ਜਿਹੜੇ ਕੰਮ ਨੂੰ ਆ ਰਹੀ ਹੈ, ਅਸੀਂ ਕਰ ਰਹੇ।
ਠੀਕ ਹੈ। ਸਰ, ਸੀਐਮ ਪੰਜਾਬ ਦੇ ਵੱਲੋਂ ਵੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਕਿ ਜੇਕਰ ਤੁਸੀਂ ਤਹਿਸੀਲਾਂ 'ਚ ਨਹੀਂ ਆਓਗੇ ਤਾਂ ਤੁਹਾਡੀ ਛੁੱਟੀ ਕਰ ਦਿਆਂਗੇ, ਤਾਂ ਵੱਡੇ ਅਧਿਕਾਰੀ ਨੂੰ ਵੀ ਜਿਹੜੀ ਪਾਵਰ ਦਿੱਤੀ ਗਈ ਹੈ, ਤਾਂ ਉਵੇਂ ਭਵਾਨੀਗੜ੍ਹ ਦੇ ਵਿੱਚ ਹੋਈ?
ਐਸਾ ਕੁਛ ਵੀ ਨਹੀਂ ਹੈਗਾ।
ਤਾਂ ਤੁਸੀਂ ਜਿਹੜਾ ਬੈਠੇ ਹੋ ਕੰਮ ਕਰ ਰਹੇ ਹੋ?
ਹਾਂਜੀ।